ਸੰਸਾਰ ਪੱਧਰ ਤੇ ਜਦੋਂ ਪੂੰਜੀਵਾਦ ਦਾ ਸੰਕਟ ਬਹੁਤ ਗਹਿਰਾ ਹੁੰਦਾ ਜਾ ਰਿਹਾ, ਤਾਂ ਉਸ ਵੇਲੇ ਸੰਸਾਰ ਪੱਧਰੀ ਸੱਜੇ ਪੱਖੀ ਤਾਕਤਾਂ ਲਗਾਤਾਰ ਲੋਕਾਂ 'ਚ ਆਪਣਾ ਪਸਾਰਾ ਕਰ ਰਹੀਆਂ। ਉਹਦੀ ਸਭ ਤੋਂ ਵੱਡੀ ਉਦਾਹਰਣ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੀ ਹੈ। ਸੱਜੇ ਪੱਖੀ ਰਾਜਨੀਤੀ ਦਾ ਅਰਥ ਆ ਲੋਕ ਰਾਜ ਦਾ ਖਾਤਮਾ, ਪੁਰਾਣਾ ਰਾਜਸ਼ਾਹੀ ਦਾ ਮੁੜ ਕੇ ਆਮਦ। ਲੋਕਾਂ ਦੇ ਅਧਿਕਾਰ ਨਹੀਂ ਚਾਹੀਦੇ, ਰਾਜਸ਼ਾਹੀ ਚਾਹੀਦੀ ਆ। ਇਹਦੇ ਵਿੱਚ ਹੀ ਧਰਮਾਂ ਦਾ ਇਸਤੇਮਾਲ ਕਰਨਾ, ਨਸਲਕਸ਼ੀ ਕਰਨਾ ਔਰ ਇਹਦੇ ਬਿਨਾਂ ਕਮਿਊਨਿਸਟਾਂ ਦੀ ਜਿਹੜੀ ਸਾਂਝੀ ਵਿਚਾਰਧਾਰਾ ਆ, ਸਾਂਝੀਵਾਲਤਾ ਦੀ ਵਿਚਾਰਧਾਰਾ ਆ, ਉਹਦੇ ਤੇ ਹਮਲਾ ਕਰਨਾ। ਇਸ ਲਈ ਅੱਜ ਸੰਸਾਰੀ ਦੁਨੀਆ ਤੇ ਜੰਗਾਂ ਦਾ ਰੌਲਾ ਆ, ਆਪਸੀ ਦੇਸ਼ਾਂ ਦੇ ਕਲੈਸ਼ ਕਰਾਏ ਜਾ ਰਹੇ ਆ ਔਰ ਸਾਮਰਾਜ ਮੁਨਾਫੇ ਦੀ ਹਵਸ ਲਈ ਇਸ ਤਰ੍ਹਾਂ ਚਾਲਾਂ ਚੱਲ ਰਿਹਾ ਜਿਵੇਂ ਇੱਕ ਹਲਕਿਆ ਕੁੱਤਾ ਆਪਣਾ ਸ਼ਿਕਾਰ ਲੱਭਦਾ ਫਿਰਦਾ ਆ। ਉਹਦਾ ਇੱਕ ਹੋਰ ਪ੍ਰਗਟਾਵਾ ਇਜ਼ਰਾਈਲ ਵਿੱਚ ਵੀ ਦੇਖਿਆ ਜਾ ਸਕਦਾ, ਜਿਸ ਤਰ੍ਹਾਂ ਫਲਸਤੀਨ ਦੇ ਲੋਕਾਂ ਦੀ ਨਸਲਘਾਤ ਕੀਤੀ ਗਈ ਆ, 67,000 ਬੰਦੇ, ਬੱਚੇ ਮਾਰ ਦਿੱਤੇ ਗਏ ਆ। ਇਦੋਂ ਵੱਡੀ ਗਿਣਤੀ ਹੈ ਜ਼ਖਮੀਆਂ ਦੀ ਤੇ ਘਰੋਂ ਉਜੜੇ ਲੋਕਾਂ ਦੀ। ਲੇਕਿਨ ਕਿਸੇ ਸੰਸਾਰ ਦੀ ਰਾਏ ਨੂੰ ਮੰਨਣ ਨੂੰ ਤਿਆਰ ਨਹੀਂ, ਨਾ ਉਹ ਕਾਨੂੰਨ ਮੰਨਣ ਨੂੰ ਤਿਆਰ ਆ। ਹੁਣ ਗਾਜ਼ਾ 'ਚ ਜੰਗਬੰਦੀ ਦਾ ਐਲਾਨ ਵੀ ਹੋ ਗਿਆ, ਲੇਕਿਨ ਇਹਦੇ ਬਾਵਜੂਦ ਵੀ ਹਮਲੇ ਕਰੀ ਜਾ ਰਿਹਾ ਉਹ, ਜਿਸ 'ਚ ਰੋਜ਼ ਦਰਜਨਾਂ ਬੰਦੇ ਮਰ ਰਹੇ ਆ ਯੁੱਧਬੰਦੀ ਤੋਂ ਬਾਅਦ। ਇਹ ਚਿੰਤਾ ਦਾ ਵਿਸ਼ਾ ਆ। ਸਾਡੇ ਭਾਰਤ ਵਿੱਚ ਵੀ ਮੋਦੀ ਦੀ ਆਮਦ ਸੱਜੇ ਪੱਖੀ ਰਾਜਨੀਤੀ ਦਾ ਝੁਕਾਅ ਆ। ਇਹ ਨਿਸ਼ਾਨੀ ਆ ਵੀ ਭਾਰਤ ਸੱਜੇ ਪੱਖ ਨੂੰ ਮੋੜਾ ਕੱਟ ਗਿਆ। ਸੱਜੇ ਪੱਖ ਨੂੰ ਮੋੜਾ ਕੱਟਣ ਦਾ ਅਰਥ ਆ ਵੀ ਭਾਰਤ ਨੂੰ ਦਾ ਧਰਮ ਨਿਰਪੱਖ, ਜਮਹੂਰੀ ਤੇ ਫੈਡਰਲ ਢਾਂਚਾ ਤਬਾਹ ਕਰਕੇ ਇੱਥੇ ਇੱਕ ਹਿੰਦੂ ਰਾਸ਼ਟਰ ਕਾਇਮ ਕਰਨਾ ਧਰਮ ਦੇ ਨਾਂ ਤੇ, ਜਿਹੜਾ ਗੈਰ ਲੋਕ ਰਾਜੀ ਵੀ ਹੋਏਗਾ, ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦਾ ਦੁਸ਼ਮਣ ਵੀ ਹੋਏਗਾ ਔਰ ਨਾਲ ਜਿਹੜਾ ਦੇਸ਼ ਦਾ ਇੱਕ ਫੈਡਰਲ ਢਾਂਚਾ ਆ, ਉਹਨੂੰ ਤੋੜ ਕੇ ਅਕਾਤਮਕ ਤਰਜ਼ ਦੀ ਸਰਕਾਰ ਲੈ ਕੇ ਆਏਗਾ। ਇਹ ਖਤਰੇ ਭਾਰਤ ਵਿੱਚ ਮੋਦੀ ਸਰਕਾਰ ਆਉਣ ਤੋਂ ਬਾਅਦ ਬਹੁਤ ਤੇਜ਼ੀ ਨਾਲ ਲੋਕਾਂ ਦੇ ਸਾਹਮਣੇ ਆ ਰਹੇ ਆ। ਲੜਾਈ ਤਾਂ ਇਸ ਵੇਲੇ ਬੀਜੇਪੀ ਦੀ ਸਾਰੀ ਗੈਰ ਭਾਜਪਾ ਪਾਰਟੀਆਂ ਨਾਲ ਹੀ ਆ, ਪਰ ਕਮਿਊਨਿਸਟਾਂ ਨਾਲ ਵਿਸ਼ੇਸ਼ ਤੌਰ ਤੇ ਆਰਐਸਐਸ ਦਾ ਤੇ ਜਿਹੜਾ ਕਮਿਊਨਿਸਟਾਂ ਦਾ ਆਪਸੀ ਟਕਰਾਅ ਆ, ਇਹ ਵਿਚਾਰਧਾਰਕ ਟਕਰਾਅ ਆ। ਆਰਐਸਐਸ ਵਾਲੇ ਮਹਿਸੂਸ ਕਰਦੇ ਆ ਵੀ ਦੂਜੀਆਂ ਪਾਰਟੀਆਂ ਨਾਲ ਕਿਸੇ ਗੱਲ ਤੇ ਸਮਝੌਤਾ ਹੋ ਸਕਦਾ, ਪਰ ਜਿਹੜੀ ਸਾਂਝੀਵਾਲਤਾ ਦੀ ਵਿਚਾਰਧਾਰਾ ਆ, ਜਾਂ ਇਹ ਕਹਿ ਲਓ ਬਾਬੇ ਨਾਨਕ ਦੀ ਵਿਚਾਰਧਾਰਾ ਆ, ਭਗਤ ਸਿੰਘ ਦੀ ਵਿਚਾਰਧਾਰਾ ਆ ਤੇ ਦੂਜੇ ਸ਼ਬਦਾਂ 'ਚ ਕਮਿਊਨਿਸਟਾਂ ਦੀ ਵਿਚਾਰਧਾਰਾ ਆ, ਇਹਦੇ ਨਾਲ ਕੋਈ ਕਿਸੇ ਪੱਖ ਤੋਂ ਵੀ ਸਮਝੌਤਾ ਨਹੀਂ ਹੋ ਸਕਦਾ। ਸਾਰੇ ਪੱਖਾਂ ਦਾ ਵਿਰੋਧ ਆ। ਇਸੇ ਕਰਕੇ ਉਹ ਦੂਜੀਆਂ ਪਾਰਟੀਆਂ ਲਈ ਤਾਂ ਨਰਮੀ ਕਰਦੇ ਆ, ਪਰ ਉਹ ਲਗਾਤਾਰ ਇਹ ਸਾਂਝੀਵਾਲਤਾ ਦੇ ਹਮਾਇਤੀ ਲੋਕਾਂ ਨੂੰ ਆਪਣੀ ਨਿਗਾਹ 'ਚ ਰੱਖਦੇ ਆ। ਇਹ ਭਾਰਤ ਦੇ ਵਿੱਚ ਅਸੀਂ ਦੇਖ ਰਹੇ ਹਾਂ। ਇਹ ਵਿਰੋਧ ਕਿਉਂ ਆ ਵਿਚਾਰਧਾਰਾ ਦਾ ਸਾਡਾ ਉਹਨਾਂ ਨਾਲ? ਇਹ ਨਿੱਜੀ ਲੜਾਈ ਨਹੀਂ ਹੈ। ਆਰਐਸਐਸ ਜਾਤ ਪਾਤ ਕਾਇਮ ਰੱਖ ਕੇ ਮਨੂਵਾਦੀ ਢਾਂਚਾ ਲਿਆਉਣਾ ਚਾਹੁੰਦੀ ਆ। ਕਮਿਊਨਿਸਟ ਮਨੂਵਾਦੀ ਢਾਂਚਾ ਖਤਮ ਹੋ ਚੁੱਕਾ, ਪਰ ਇਹਨੂੰ ਅਸਲੀ ਰੂਪ 'ਚ ਖਤਮ ਕਰਨ ਵਾਸਤੇ ਜਾਤ ਪਾਤ ਦਾ ਖਾਤਮਾ ਚਾਹੁੰਦੀ ਆ। ਅਸੀਂ ਗਰੀਬੀ ਤੇ ਅਮੀਰੀ ਦਾ ਪਾੜਾ ਖਤਮ ਕਰਨਾ ਚਾਹੁੰਦੇ ਹਾਂ ਕਮਿਊਨਿਸਟ, ਲੇਕਿਨ ਆਰਐਸਐਸ ਵਾਲੇ ਗਰੀਬੀ ਤੇ ਅਮੀਰੀ ਨੂੰ ਕੁਦਰਤੀ ਵਰਤਾਰਾ ਦੱਸ ਰਹੀ ਹੈ ਵੀ ਕੁਦਰਤ ਨੇ ਪੈਦਾ ਕੀਤੀ ਹੈ। ਆਰਐਸਐਸ ਦੇ ਮੁਤਾਬਕ ਔਰਤਾਂ ਬਰਾਬਰ ਦੀ ਹੱਕਾਂ ਦੀਆਂ ਦਾਅਵੇਦਾਰ ਨਹੀਂ ਹਨ, ਉਹ ਦੂਜੇ ਦਰਜੇ ਤੇ ਆ। ਉਹ ਘਰੇਲੂ ਔਰਤ ਆ, ਘਰ ਦੇ ਕੰਮ ਕਰਨ ਵਾਸਤੇ ਆ, ਉਹਦਾ ਤਾਂ ਕੁੱਲ ਨੂੰ ਗਾਹਾਂ ਤੋਰਨ ਵਾਸਤੇ ਆ। ਲੇਕਿਨ ਕਮਿਊਨਿਸਟ ਔਰਤਾਂ ਦੀ ਬਰਾਬਰਤਾ ਦੇ ਵਾਸਤੇ ਖੜ੍ਹੇ ਆ ਤੇ ਇਨਸਾਨਾਂ ਤੇ ਮਰਦਾਂ ਤੇ ਔਰਤਾਂ ਦੀ ਬਰਾਬਰਤਾ ਚਾਹੀਦੀ ਆ। ਇਹ ਜਿਹੜੀ ਸਾਡਾ ਵਿਚਾਰਧਾਰਾ ਦਾ ਅੰਤਰ ਆ, ਇਸੇ ਕਰਕੇ ਤੁਸੀਂ ਆਰਐਸਐਸ ਦੇ ਕਿਸੇ ਭਾਸ਼ਣ 'ਚ, ਚਾਹੇ ਆਰਐਸਐਸ ਦਾ ਮੁਖੀ ਭਾਸ਼ਣ ਕਰ ਰਿਹਾ ਹੋਵੇ, ਚਾਹੇ ਕੋਈ ਹੋਰ ਬੰਦਾ ਹੋਵੇ, ਇੱਕ ਵੀ ਸ਼ਬਦ ਗਰੀਬ ਲੋਕਾਂ ਵਾਸਤੇ ਨਹੀਂ ਆਏਗਾ ਵੀ ਬੇਕਾਰੀ ਕਿਉਂ ਆ, ਮਹਿੰਗਾਈ ਕਿਉਂ ਆ, ਗਰੀਬਾਂ ਦੇ ਘਰ ਵਿੱਚ ਰੌਣਕਾਂ ਕਿਉਂ ਨਹੀਂ ਹਨ, ਔਰ ਉਹਦੇ ਉਲਟ ਸਰਮਾਏਦਾਰ ਦੇਸ਼ ਦਾ ਕਿੱਦਾਂ ਵਧੀ ਜਾ ਰਿਹਾ, ਅੰਬਾਨੀ ਅਡਾਨੀ ਕਿੱਦਾਂ ਵਧੀ ਜਾ ਰਹੇ ਆ, ਇਹਨਾਂ ਬਾਰੇ ਤੁਸੀਂ ਇੱਕ ਸ਼ਬਦ ਨਹੀਂ ਸੁਣੋਗੇ। ਹਾਂ, ਹਮੇਸ਼ਾ ਸੁਣੋਗੇ ਘੱਟ ਗਿਣਤੀਆਂ ਨੂੰ ਤੋਂ ਖਤਰਾ ਬਹੁਤ ਹੈ, ਮੁਸਲਮਾਨਾਂ ਤੋਂ, ਹਿੰਦੂਆਂ ਨੂੰ, ਭਾਰਤ ਦਾ ਭਲਾ ਹੀ ਤਾਂ ਹੋਣਾ ਜੇ ਹਿੰਦੂ ਰਾਸ਼ਟਰ ਕਾਇਮ ਹੋਵੇ ਤਾਂ। ਇਸ ਤਰ੍ਹਾਂ ਦੇ ਬਿਆਨ ਤਾਂ ਸੁਣੋਗੇ, ਲੇਕਿਨ ਗਰੀਬ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੇ ਹਿੱਤਾਂ ਦੀ ਗੱਲ ਕਦੀ ਨਹੀਂ ਕਰਨਗੇ, ਕਿਉਂਕਿ ਉਹ ਇਸ ਵਰਤਾਰੇ ਨੂੰ, ਗਰੀਬੀ ਅਮੀਰੀ ਦੇ ਪਾੜੇ ਨੂੰ, ਮਨੁੱਖ ਹੱਥੋਂ ਮਨੁੱਖ ਦੀ ਲੁੱਟ ਦੇ ਸਿਲਸਿਲੇ ਨੂੰ ਉਹ ਕੁਦਰਤੀ ਤੌਰ ਤੇ ਇੱਕ ਵਰਤਾਰਾ ਸਮਝਦੇ ਆ। ਆਰਐਸਐਸ ਵਾਲੇ ਦੇਸ਼ ਨੂੰ ਮੌਜੂਦਾ ਆਧੁਨਿਕ ਯੁੱਗ ਵਿੱਚੋਂ ਪਿਛਾਂਹ ਨੂੰ ਲੈ ਕੇ ਜਾਣਾ ਚਾਹੁੰਦੇ ਆ, ਮੱਧ ਯੁੱਗ 'ਚ, ਜਿੱਥੇ ਇਸ ਜਾਦੂ ਟੂਣੇ ਹੋਣ, ਜਿੱਥੇ ਅੰਧ ਵਿਸ਼ਵਾਸ ਹੋਵੇ, ਜਿੱਥੇ ਬੰਦਿਆਂ ਦੀ ਬਲੀ ਵੀ ਦਿੱਤੀ ਜਾਵੇ, ਉਹ ਪਖੰਡ ਸਾਰੇ ਕੀਤੇ ਜਾਣ, ਲੇਕਿਨ ਕਮਿਊਨਿਸਟ ਨਵੀਨਤਾ ਦੇ, ਸਾਇੰਸ ਦੇ ਹਾਮੀ ਆ। ਇਸ ਗੱਲ ਨੂੰ ਲੁਕਾਉਣ ਲਈ ਫਿਰ ਕਈ ਵਾਰੀ ਆਰਐਸਐਸ ਵਾਲੇ ਵਰਤਾਂਤ ਸਿਰਜ ਦਿੰਦੇ ਆ ਵੀ ਕਮਿਊਨਿਸਟ ਤਾਂ ਧਰਮ ਦੇ ਵਿਰੋਧੀ ਆ, ਔਰ ਕਈ ਹੋਰ ਲੋਕ ਵੀ ਇਸ ਜਾਲ 'ਚ ਫਸ ਜਾਂਦੇ ਆ ਵੀ ਨਹੀਂ ਨਹੀਂ, ਕਮਿਊਨਿਸਟ ਧਰਮ ਦੇ ਵਿਰੋਧੀ ਆ। ਮੈਂ ਐਲਾਨ ਕਰਨਾ ਚਾਹੁੰਦਾ ਕਿ ਕਮਿਊਨਿਸਟ ਧਰਮ ਦੀ ਬਹੁਤ ਕਦਰਦਾਨ ਆ, ਕਿਉਂਕਿ ਧਰਮ ਨੇ ਮਨੁੱਖੀ ਇਤਿਹਾਸ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਆ, ਇਹਨੇ ਸਮਾਜਿਕ ਵਿਕਾਸ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਆ। ਇਹ ਇੱਕ ਮਨੁੱਖ ਨੂੰ ਜਿੱਦਾਂ ਹੁੰਦਾ ਸਕੂਨ ਦਿੰਦਾ ਆ, ਪਰ ਅਸੀਂ ਉਹ ਸਕੂਨ ਧਰਮ ਦੇ ਗੇੜੇ 'ਚ ਆ। ਜਿੰਨਾ ਚਿਰ ਬੰਦਾ ਉਸ ਮਸਤੀ 'ਚ, ਉਸ ਇੱਕ ਖਾਸ ਮੁਦਰਾ 'ਚ ਰਹਿੰਦਾ ਆ ਤੇ ਬੰਦਾ ਦੁੱਖਾਂ ਤੋਂ ਦੂਰ ਰਹਿੰਦਾ ਆ, ਔਰ ਧਰਮ ਦਾ ਇੱਕ ਪੋਜ਼ੀਟਿਵ ਸਾਈਡ ਆ। ਪਰ ਜਦੋਂ ਉਹਨੂੰ ਜ਼ਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਪੂੰਜੀਵਾਦ ਦਾ, ਤੇ ਫਿਰ ਘਰ ਦੇ ਵਿੱਚ ਚੁੱਲ੍ਹੇ ਦਾ ਉਹਨੂੰ ਚਿੰਤਾ ਪੈ ਜਾਂਦੀ ਆ ਵੀ ਮੇਰੇ ਘਰ ਰੋਟੀ ਕਿੱਦਾਂ ਬਣਨੀ ਆ, ਮੇਰੇ ਬੱਚੇ ਨੂੰ ਰੁਜ਼ਗਾਰ ਕਿੱਦਾਂ ਮਿਲਣਾ ਆ। ਔਰ ਅਸੀਂ ਇਦੋਂ ਵੀ ਬਿਨਾਂ ਧਰਮ ਦੀ ਆਜ਼ਾਦੀ ਚਾਹੁੰਦੇ ਆ। ਦੇਖੋ, ਕਮਾਲ ਦੀ ਗੱਲ ਹੈ, ਜਿਹੜੇ ਧਰਮ ਦੀ ਆਜ਼ਾਦੀ ਦੇ ਸੰਕਲਪ ਨੂੰ ਮੰਨਦੇ ਹੀ ਨਹੀਂ ਹੈ। ਆਰਐਸਐਸ ਦੇ ਮੁਤਾਬਕ ਮੁਸਲਮਾਨਾਂ ਨੂੰ ਧਰਮ ਦੀ ਆਜ਼ਾਦੀ ਨਹੀਂ ਚਾਹੀਦੀ, ਉਹਨਾਂ ਲਈ ਈਸਾਈਆਂ ਤੇ ਸਿੱਖਾਂ ਨੂੰ ਵੀ ਧਰਮ ਦੀ ਆਜ਼ਾਦੀ ਨਹੀਂ ਚਾਹੀਦੀ। ਕਹਿੰਦੇ ਉਹ ਆ ਵੀ ਧਰਮ ਨੂੰ ਕਮਿਊਨਿਸਟ ਨਹੀਂ ਮੰਨਦੇ, ਜਦ ਕਿ ਅਸਲ 'ਚ ਵਰਤਾਰਾ ਉਹ ਸਿਰਜ ਰਹੇ ਧਰਮ ਵਿਰੋਧੀ। ਕਮਿਊਨਿਸਟ ਸਾਰੇ ਧਰਮਾਂ ਦੀ ਬਰਾਬਰਤਾ ਚਾਹੁੰਦੇ ਆ, ਉਹਨਾਂ ਨੂੰ ਆਜ਼ਾਦੀ ਚਾਹੁੰਦੇ ਆ, ਹਰ ਬੰਦੇ ਨੂੰ ਪੂਰਾ ਅਧਿਕਾਰ ਆ, ਉਹ ਕਿਸੇ ਵੀ ਧਰਮ ਨੂੰ ਆਪਣੀ ਮਰਜ਼ੀ ਨਾਲ ਮੰਨੇ ਜਾਂ ਨਾ ਮੰਨੇ।
ਦੂਜੇ ਦੇ ਧਰਮ ਵਿੱਚ ਦਖਲਅੰਦਾਜ਼ੀ ਕਰਨ ਦਾ ਅਧਿਕਾਰ ਨਹੀਂ, ਪਰ ਅਸੀਂ ਧਰਮ ਦਾ ਇਸਤੇਮਾਲ ਰਾਜਨੀਤੀ ਲਈ ਕਰਨ ਦੇ ਵਿਰੁੱਧ ਹਾਂ। ਅਸੀਂ ਇਹ ਨਹੀਂ ਚਾਹੁੰਦੇ ਧਰਮ ਦੇ ਨਾਂ ਤੇ ਲੋਕਾਂ ਦੀਆਂ ਵੋਟਾਂ ਲਈਆਂ ਜਾਣ, ਧਰਮ ਦੇ ਨਾਂ ਤੇ ਕਤਲੋ ਗਾਰਤ ਕੀਤੀ ਜਾਵੇ, ਧਰਮ ਦੇ ਨਾਂ ਤੇ ਦੁਸ਼ਮਣ ਬਣਾਏ ਜਾਣ, ਭਰਾ ਨੂੰ ਭਰਾ ਦਾ ਦੁਸ਼ਮਣ ਬਣਾਇਆ ਜਾਵੇ। ਅਸੀਂ ਇਸ ਗੱਲ ਦੇ ਵਿਰੋਧੀ ਹਾਂ। ਉਹ ਸਾਡੀ ਇਸ ਗੱਲ ਨੂੰ ਉਲਝਾਉਣ ਵਾਸਤੇ ਔਰ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਭਟਕਾਉਣ ਵਾਸਤੇ ਉਹ ਫਿਰ ਨਾਅਰਾ ਲਾ ਦਿੰਦੇ ਆ ਵੀ ਕਮਿਊਨਿਸਟ ਧਰਮ ਦੇ ਵਿਰੋਧੀ ਆ। ਅਸਲ 'ਚ ਮੈਂ ਇਹ ਗੱਲ ਬਹੁਤ ਹੀ ਗੰਭੀਰਤਾ ਨਾਲ ਕਹਿਣੀ ਚਾਹੁੰਦਾ ਆ, ਆਰਐਸਐਸ ਦਾ ਜੇ ਇਹ ਗੱਲ ਕਾਮਯਾਬ ਹੋ ਜਾਂਦੀ, ਭਾਰਤ ਵਿੱਚ ਇੱਕ ਹਿੰਦੂ ਰਾਸ਼ਟਰ ਕਾਇਮ ਹੋ ਜਾਂਦਾ, ਜੇ ਅਸੀਂ ਨਾ ਜਾਗੇ, ਇਹਦਾ ਸਭ ਤੋਂ ਵੱਡਾ ਭੁਗਤਾਨ ਬਹੁ ਗਿਣਤੀ ਹਿੰਦੂ ਵਸੋਂ ਨੂੰ ਕਰਨਾ ਪੈਣਾ ਆ, ਕਿਉਂਕਿ ਬਹੁ ਗਿਣਤੀ ਹਿੰਦੂ ਵਸੋਂ ਆ ਜਿਹੜੀ ਬੇਘਰੇ ਉਹਨਾਂ ਵਿੱਚ ਆਉਂਦੇ ਆ। ਉਹਨਾਂ 'ਚ ਕਿਰਤੀ ਲੋਕ ਬੇਕਾਰੀ ਦਾ ਸਾਹਮਣਾ ਕਰ ਰਹੇ ਆ, ਮਹਿੰਗਾਈ ਦਾ ਸਾਹਮਣਾ ਕਰ ਰਹੇ ਆ, ਸਾਨੂੰ ਸਮਾਜਿਕ ਸੁਰੱਖਿਆ ਨਹੀਂ ਮਿਲਦੀ। ਇਹ ਸਾਰੇ ਦੁੱਖਾਂ ਨੂੰ ਕੌਣ ਸਹਾਰਦਾ? ਬਹੁ ਗਿਣਤੀ ਹਿੰਦੂ ਸਮਾਜ ਦੀ ਸਹਾਰਦੀ ਆ, ਜਿਹੜੀ ਇਸ ਵੇਲੇ ਪੂੰਜੀਵਾਦ ਦੀ ਲੁੱਟ ਦਾ ਸ਼ਿਕਾਰ ਆ। ਜੇ ਰਾਜ ਭਾਗੋ ਆ ਜਾਂਦਾ ਤੇ ਫਿਰ ਘੱਟ ਗਿਣਤੀਆਂ ਦਾ ਬਹੁਤ ਬੁਰਾ ਹਾਲ ਹੋਏਗਾ। ਮੁਸਲਮਾਨਾਂ ਦਾ ਹਾਲ ਤਾਂ ਦੇਖ ਹੀ ਰਹੇ ਹਾਂ ਆਪਾਂ, ਜਦੋਂ ਇਲਜ਼ਾਮ ਕੋਈ ਲੱਗਦਾ ਆ, ਦੰਗਾ ਕਰਦਾ ਤੇ ਦੰਗਾ ਆਰਐਸਐਸ ਵਾਲਾ ਕਰਦਾ, ਇਲਜ਼ਾਮ ਮੁਸਲਮਾਨਾਂ ਤੇ ਲੱਗਦਾ ਆ। ਮੈਂ ਬਰੀ ਨਹੀਂ ਕਰਦਾ, ਮੁਸਲਮਾਨਾਂ ਦੇ ਵਿੱਚ ਵੀ, ਘੱਟ ਗਿਣਤੀਆਂ ਵਿੱਚ ਵੀ ਕੁਝ ਐਸੇ ਤੱਤ ਮੌਜੂਦ ਆ ਜਿਹੜੇ ਜਾਣ ਕੇ ਭੜਕਾਉਣਾ ਚਾਹੁੰਦੇ ਹਾਲਾਤ ਨੂੰ। ਅਸਲ 'ਚ ਉਹ ਆਪਣੇ ਧਰਮ ਦੀ ਸੇਵਾ ਨਹੀਂ ਕਰ ਰਹੇ, ਉਹ ਮੌਜੂਦਾ ਢਾਂਚੇ ਦੀ ਸੇਵਾ ਕਰ ਰਹੇ ਆ ਤੇ ਆਰਐਸਐਸ ਦੀ ਸੇਵਾ ਕਰ ਰਹੇ ਆ। ਜਿਹੜਾ ਅੱਜ ਇਹ ਕਹਿੰਦਾ ਆ ਵੀ ਸਿੱਖਾਂ ਦੀ ਹਿੰਦੂਆਂ ਨਾਲ ਦੁਸ਼ਮਣੀ ਆ, ਸਿੱਖਾਂ ਦੀ ਕਮਿਊਨਿਸਟਾਂ ਨਾਲ ਦੁਸ਼ਮਣੀ ਆ, ਅਸਲ 'ਚ ਉਹ ਸਾਡੇ ਆਰਐਸਐਸ ਵਾਲੇ ਸਾਡੇ ਮੋਰਚੇ ਨੂੰ ਤੋੜਨਾ ਚਾਹੁੰਦੇ ਆ। ਕਮਿਊਨਿਸਟ ਆਰਐਸਐਸ ਨੂੰ ਸੱਤਾ ਤੋਂ ਲਾਹੁਣ ਵਾਸਤੇ ਸਾਰੇ ਲੋਕਾਂ ਦੀ ਏਕਤਾ ਚਾਹੁੰਦੀ ਆ, ਜਿਹੜੇ ਗੈਰ ਭਾਜਪਾ ਆ। ਚਾਹੇ ਹਾਲਾਂਕਿ ਕਈਆਂ ਗੱਲਾਂ ਸਾਡੇ ਮਤਭੇਦ ਆ ਉਹਨਾਂ ਨਾਲ, ਧਿਰਾਂ ਨਾਲ, ਪਰ ਆਰਐਸਐਸ ਨੂੰ ਸੱਤਾ ਤੋਂ ਲਾਹੁਣ ਤੇ ਕੋਈ ਮਤਭੇਦ ਨਹੀਂ, ਕਿਉਂਕਿ ਆਰਐਸਐਸ ਧਰਮ ਦੇ ਨਾਂ ਤੇ ਅਧਰਮ ਕਰ ਰਹੀ ਆ। ਕਈ ਵਾਰੀ ਸੋਚੀਦਾ ਵੀ ਜੇ ਸੱਚੀ ਮੁੱਚੀ ਸੰਘ ਵਾਲਿਆਂ ਨੂੰ ਧਰਮ ਬਹੁਤ ਪਿਆਰਾ ਹੋਵੇ ਤੇ ਉਹਨਾਂ ਨੂੰ ਫਿਰ ਜਿੱਦਾਂ ਕੌਰਵਾਂ ਤੇ ਪਾਂਡਵਾਂ ਦੀ ਲੜਾਈ 'ਚ ਇਹ ਸਿੱਖਿਆ ਮਿਲਦੀ ਆ ਵੀ ਸਾਨੂੰ ਪਾਂਡਵਾਂ ਦਾ ਸਾਥ ਦੇਣਾ ਚਾਹੀਦਾ ਕਿਉਂਕਿ ਉਹਨਾਂ ਨਾਲ ਜ਼ਿਆਦਤੀ ਹੋਈ ਆ, ਤੇ ਅੱਜ ਦੀ ਆਰਐਸਐਸ ਨੂੰ ਕਿਰਤੀਆਂ ਕਿਸਾਨਾਂ ਨਾਲ ਖੜ੍ਹਨਾ ਚਾਹੀਦਾ, ਅੰਬਾਨੀਆਂ ਤੇ ਅਡਾਨੀਆਂ ਨਾਲ ਖੜ੍ਹਨ ਦੀ ਬਜਾਏ। ਜਿਨ੍ਹਾਂ ਤੋਂ ਉਹ ਨਾ ਪੈਸੇ ਲੈਂਦੇ ਚੋਣਾਂ ਲਈ, ਉਹ ਪੈਸੇ ਅਰਬਾਂ ਰੁਪਏ ਲੈਂਦੇ ਆ ਦੇਸ਼ ਦੇ ਬਹੁਤ ਵੱਡੇ ਧਨਵਾਨ ਲੋਕਾਂ ਤੋਂ ਔਰ ਸਾਮਰਾਜੀ ਦੇਸ਼ਾਂ ਦੀਆਂ ਏਜੰਸੀਆਂ ਤੋਂ। ਫਿਰ ਉਹ ਇਹ ਨਾ ਲੈਂਦੇ, ਫਿਰ ਉਹ ਕੌਰਵਾਂ ਦਾ ਪੱਖ ਲੈਂਦੇ। ਜੇ ਸੱਚੀ ਮੁੱਚੀ ਆਰਐਸਐਸ ਵਾਲੇ ਰਾਮ ਰਾਜ ਨੂੰ ਠੀਕ ਸਮਝਦੇ ਵੀ ਰਾਮ ਜੀ ਦੀ ਲੜਾਈ ਹੱਕ ਸੱਚ ਦੀ ਸੀ ਤੇ ਰਾਵਣ ਬੁਰਾਈ ਦੀ ਨਿਸ਼ਾਨੀ ਆ, ਤਾਂ ਫਿਰ ਉੱਥੇ ਤਾਂ ਰਾਵਣ ਫੂਕ ਕੇ ਆ ਗਏ ਆ, ਪਰ ਜਦੋਂ ਆਪਣੇ ਰਾਜਨੀਤੀ ਚ ਆਉਂਦੇ ਆ, ਫਿਰ ਰਾਵਣ ਦੀ ਸੇਵਾ ਕਰਦੇ ਆ। ਉੱਥੇ ਫਿਰ ਜਿਹੜੇ ਰਾਮ ਰਾਜ ਦੇ ਵਿੱਚ ਗਰੀਬ ਲੋਕ ਆਉਣੇ ਆ, ਉਹਨਾਂ ਦੇ ਵਿਰੋਧ ਵਿੱਚ ਕਿਹਦੀ ਸੇਵਾ ਕਰਦੇ ਆ? ਰਾਵਣ ਦੇ ਹਮਾਇਤੀਆਂ ਦੀ ਸੇਵਾ ਕਰਦੇ ਆ। ਅਡਾਨੀਆਂ ਅੰਬਾਨੀਆਂ ਦੀ, ਕਾਰਪੋਰੇਟ ਘਰਾਣਿਆਂ ਦੀ, ਸਾਮਰਾਜੀ ਸ਼ਕਤੀਆਂ ਦੀ ਸੇਵਾ ਕਰਨ ਦਾ ਮਾਇਨਾ ਰਾਵਣ ਦੀ ਸੇਵਾ ਕਰਨਾ ਆ। ਇਸ ਲਈ ਪੁਤਲਾ ਫੂਕਣ ਲਈ ਰਾਵਣ ਮਾੜਾ ਆ ਤੇ ਰਾਜਨੀਤੀ ਕਰਨ ਲਈ ਰਾਵਣ ਚੰਗਾ ਆ ਤੇ ਰਾਮ ਰਾਜ ਮਾੜਾ ਆ। ਇਸ ਲਈ ਉਹ ਇਹ ਜਿਹੜਾ ਬਿਰਤਾਂਤ ਸਿਰਜ ਰਿਹਾ ਆਰਐਸਐਸ ਵਾਲੇ ਵੀ ਕਮਿਊਨਿਸਟ ਧਰਮ ਦੇ ਵਿਰੋਧੀ ਆ, ਅਸੀਂ ਧਰਮ ਦੇ ਵਿਰੋਧੀ ਨਹੀਂ।
ਅਸੀਂ ਵਿਗਿਆਨ ਦੇ ਹੱਕ 'ਚ ਹਾਂ, ਅਸੀਂ ਧਰਮ ਦੀ ਆਜ਼ਾਦੀ ਚਾਹੁੰਦੇ ਹਾਂ, ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਚਾਹੁੰਦੇ। ਔਰ ਧਰਮ ਨੇ ਜਿਹੜਾ ਵੱਖ-ਵੱਖ ਧਰਮਾਂ ਨੇ ਇਤਿਹਾਸਕ ਸਮਾਜ ਦਾ ਤਰੱਕੀ ਵਿੱਚ ਚੰਗਾ ਰੋਲ ਅਦਾ ਕੀਤਾ, ਅਸੀਂ ਉਹਦੇ ਕਦਰਦਾਨ ਹਾਂ। ਇਸ ਲਈ ਅੱਜ ਮੈਂ ਬੇਨਤੀ ਕਰਨਾ ਸਾਰਿਆਂ ਨੂੰ ਕਰਨਾ ਚਾਹੁੰਦਾ, ਆਰਐਸਐਸ ਕਿਸੇ ਢੰਗ ਨਾਲ ਸਾਡੀ ਸਾਰਿਆਂ ਦੀ ਏਕਤਾ ਤੋੜਨੀ ਚਾਹੁੰਦੇ ਆ। ਉਹ ਹਿੰਦੂਆਂ ਦੇ ਵੱਡੇ ਹਿੱਸੇ ਨੂੰ ਧਰਮ ਦੇ ਨਾਂ ਤੇ ਆਪਣੇ ਨਾਲ ਤੋੜਨਾ ਚਾਹੁੰਦੇ ਆ। ਉਹ ਕੁਝ ਸਿੱਖਾਂ ਤੇ ਮੁਸਲਮਾਨਾਂ 'ਚ ਐਸੇ ਬੰਦਿਆਂ ਤੋਂ ਬਿਆਨਬਾਜ਼ੀ ਕਰਵਾ ਰਿਹਾ ਜਿਹੜੇ ਕਹਿੰਦੇ ਮੁਸਲਮਾਨ ਸਾਡੇ ਕਮਿਊਨਿਸਟ ਦੁਸ਼ਮਣ ਆ, ਸਾਡਾ ਹੋਰ ਕੋਈ ਦੁਸ਼ਮਣ ਨਹੀਂ ਹੈ। ਤੇ ਮੈਂ ਇਹ ਚਾਹੁੰਦਾ ਆ ਵੀ ਦੇਸ਼ ਦੀ ਬਹੁ ਗਿਣਤੀ ਹਿੰਦੂ ਵਸੋਂ, ਦੇਸ਼ ਦੇ ਕੁੱਲ ਘੱਟ ਗਿਣਤੀਆਂ ਵਿੱਚ ਮੁਸਲਮਾਨ ਭਾਈਚਾਰਾ, ਈਸਾਈ ਭਾਈਚਾਰਾ, ਸਿੱਖ ਭਾਈਚਾਰਾ ਆਉਂਦਾ ਆ। ਇਹਦੇ ਵਿੱਚ ਜਿਹੜੇ ਸੋਝ ਵਾਲੇ ਲੋਕ ਆ, ਸੂਝਵਾਨ ਲੋਕ ਆ, ਅਗਾਂਹਵਧੂ ਲੋਕ ਆ, ਜਿਹੜੇ ਗੁਰੂ ਨਾਨਕ ਦੀ, ਬਾਬਾ ਨਾਨਕ ਜੀ ਦੀ, ਰਵਿਦਾਸ ਜੀ ਦੀ, ਗੁਰੂ ਮਹਾਰਾਜ ਦੀ, ਕਬੀਰ ਜੀ ਦੀ ਔਰ ਭਗਤ ਸਿੰਘ ਤੇ ਸਰਾਭਿਆਂ ਦੀ ਵਿਚਾਰਧਾਰਾ ਨੂੰ ਮੰਨਦੇ ਆ, ਉਹਨਾਂ ਸਭ ਨੂੰ ਇਕਜੁੱਟ ਹੋਣਾ ਚਾਹੀਦਾ। ਔਰ ਕਮਿਊਨਿਸਟ, ਮੈਂ ਆਰਐੱਮਪੀਆਈ ਵੱਲੋਂ ਬੇਨਤੀ ਕਰਦਾ, ਅਸੀਂ ਸਾਰੇ ਲੋਕਾਂ ਨੂੰ ਇਕੱਠੇ ਕਰਨ ਦਾ ਯਤਨ ਕਰਾਂਗੇ। ਦੇਖਿਓ ਭਰਾਵੋ ਭੈਣੋ, ਇਹ ਬਹਿਕਾਵੇ 'ਚ ਨਾ ਕਿਤੇ ਆਇਓ ਵੀ ਕਮਿਊਨਿਸਟ ਧਰਮਾਂ ਦੇ ਉਲਟ ਆ, ਕਮਿਊਨਿਸਟ ਸਿੱਖਾਂ ਦੇ ਦੁਸ਼ਮਣ ਆ, ਕਮਿਊਨਿਸਟ ਫਲਾਨੇ ਮੁਸਲਮਾਨਾਂ ਦੇ ਦੁਸ਼ਮਣ ਆ। ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਆ। ਜਿਹੜੀਆਂ ਸਿੱਖਿਆਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤੀਆਂ, ਗੁਰੂ ਗੋਬਿੰਦ ਸਿੰਘ ਜੀ ਨੇ ਕੁਰਬਾਨੀਆਂ ਰਾਹੀਂ ਸਾਨੂੰ ਰਾਹ ਦਿਖਾਇਆ, ਕੋਈ ਇੱਕ ਦੱਸ ਦੇਵੇ ਵੀ ਕਮਿਊਨਿਸਟਾਂ ਦਾ ਕਿਰਦਾਰ ਉਹਨਾਂ ਸਿੱਖਿਆਵਾਂ ਦੇ ਉਲਟ ਆ, ਤੇ ਮੈਂ ਸਮਝਾਂਗਾ ਅਸੀਂ ਆਪਣੀ ਭੁੱਲ ਨੂੰ ਸੁਧਾਰ ਲਵਾਂਗੇ ਜੇ ਹੋਈ ਤਾਂ। ਪਰ ਅਸਲ ਵਿੱਚ ਅਸੀਂ ਤਾਂ ਉਹਨਾਂ ਦੇ ਪੈਰੋਕਾਰ ਹਾਂ, ਅਸੀਂ ਤਾਂ ਉਹਨਾਂ ਦੇ ਰਾਹਾਂ ਤੇ ਤੁਰਨਾ ਚਾਹੁੰਦੇ ਹਾਂ, ਅਸੀਂ ਤਾਂ ਭਾਈ ਲਾਲੋ ਦਾ ਰਾਜ ਚਾਹੁੰਦੇ ਹਾਂ। ਇਸ ਲਈ ਇਹ ਜਿਹੜਾ ਇੱਕ ਖਾਸ ਵਰਤਾਂਤ ਸਿਰਜਿਆ ਜਾ ਰਿਹਾ ਕਮਿਊਨਿਸਟਾਂ ਬਾਰੇ, ਉਹ ਤੋਂ ਬਚਣ ਦੀ ਲੋੜ ਆ। ਭਾਜਪਾ ਨੂੰ ਸੱਤਾ ਤੋਂ ਲਾਹੁਣ ਵਾਸਤੇ ਸਾਰੇ ਹੀ ਗੈਰ ਭਾਜਪਾ ਲੋਕਾਂ ਦਾ, ਵਿਸ਼ਾਲ ਵਿਸ਼ਾਲ ਹਿੰਦੂ ਵਸੋਂ ਦਾ, ਧਾਰਮਿਕ ਘੱਟ ਗਿਣਤੀਆਂ, ਹਿੰਦੂ, ਮੁਸਲਮਾਨ, ਈਸਾਈਆਂ ਦਾ ਤੇ ਹੋਰ ਅਗਾਂਹਵਧੂ ਭਾਈਚਾਰਿਆਂ ਦਾ ਸਾਨੂੰ ਸਹਿਯੋਗ ਦੀ ਲੋੜ ਆ। ਇਹ ਤਾਂ ਹੀ ਇਸ ਬਹੁਤ ਵੱਡੇ ਖਤਰੇ ਦਾ ਮੁਕਾਬਲਾ ਕਰ ਸਕਾਂਗੇ। ਧੰਨਵਾਦ।